ਸਿੰਗਾਪੁਰ ਦੀ ਇੱਕ ਨਾਮੀ ਸ਼ਖ਼ਸੀਅਤ ਹੋਏ ਹਨ ਸਰਦਾਰ ਮਿਹਰਬਾਨ ਸਿੰਘ। ਸੱਤਰਵਿਆਂ ਦੇ ਦਹਾਕੇ ਵਿੱਚ ਦਾਸ ਵੀ ਸਿੰਗਾਪੁਰ ਵਿੱਚ ਰਹਿੰਦਾ ਸੀ ਅਤੇ ਉਸ ਸਮੇਂ ਉਹਨਾਂ ਨੇ ਮੈਨੂੰ ਇੱਕ ਆਪ-ਬੀਤੀ ਘਟਨਾ ਸੁਣਾਈ ਸੀ। ਉਹ ਪਾਕਿਸਤਾਨ ਦੇ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਨ ਗਏ ਸਨ। ਉਹਨੀਂ ਦਿਨੀਂ ਜਨਰਲ ਅਯੂਬ ਖਾਨ ਪਾਕਿਸਤਾਨ ਦੇ ਰਾਸ਼ਟਰਪਤੀ ਸਨ। ਜਨਰਲ ਅਯੂਬ ਖਾਨ ਨੇ ਕੁਝ ਮੋਹਤਬਰ ਸਿੱਖਾਂ ਨੇ ਆਪਣੀ ਰਿਹਾਇਸ਼ਗਾਹ 'ਤੇ ਚਾਹ-ਪਾਣੀ ਲਈ ਸੱਦਿਆ। ਸਰਦਾਰ ਮਿਹਰਬਾਨ ਸਿੰਘ ਵੀ ਉਹਨਾਂ ਚੋਣਵੇਂ ਸਿੱਖਾਂ ਵਿੱਚੋਂ ਸਨ। ਸਿੰਘਾਂ ਦਾ ਇਹ ਜੱਥਾ ਜਦੋਂ ਜਨਰਲ ਅਯੂਬ ਖਾਨ ਦੇ ਘਰ ਦਾਖ਼ਲ ਹੋਇਆ ਤਾਂ ਸਰਦਾਰ ਮਿਹਰਬਾਨ ਸਿੰਘ ਨੇ ਰਾਸ਼ਟਰਪਤੀ ਦੇ ਠਾਠ-ਬਾਠ ਦੇਖਣ ਲਈ ਚਹੁੰ ਪਾਸੇ ਪੜਚੋਲਵੀਂ ਨਜ਼ਰ ਦੌੜਾਈ। ਡਰਾਇੰਗ ਰੂਮ ਵਿੱਚ ਸਾਹਮਣਲੀ ਦੀਵਾਰ ਵੱਲ ਉਹ ਦੇਖਦੇ ਹੀ ਰਹਿ ਗਏ। ਉਸ ਦੀਵਾਰ ਉੱਪਰ ਪੇਂਟਿੰਗ ਨਾਲ ਲਿਖਿਆ ਹੋਇਆ ਸੀ, "ਏਕ ਓੰਕਾਰ ਸਤਿਨਾਮ ਸਤਿਗੁਰ ਪ੍ਰਸਾਦਿ" ਅਤੇ ਇਸ ਦੇ ਹੇਠਾਂ ਦੋ ਸੁੰਦਰ ਫਰੇਮ ਲਟਕ ਰਹੇ ਸਨ। ਇੱਕ ਫਰੇਮ 'ਤੇ ਗੁਰਮੁਖੀ ਵਿੱਚ ਅਤੇ ਦੂਜੇ ਫਰੇਮ 'ਤੇ ਉਰਦੂ ਵਿੱਚ ਮੂਲ-ਮੰਤਰ ਲਿਖਿਆ ਹੋਇਆ ਸੀ। ਇੱਕ ਇਸਲਾਮੀ ਦੇਸ਼ ਦੇ ਮੁਸਲਮਾਨ ਰਾਸ਼ਟਰਪਤੀ ਦੇ ਡਰਾਇੰਗ ਰੂਮ ਵਿੱਚ ਇੰਜ ਗੁਰਮਤਿ ਦੇ ਮੂਲ-ਮੰਤਰ ਦਾ ਫਰੇਮਾਂ ਵਿੱਚ ਲੱਗੇ ਹੋਣਾ ਸਰਦਾਰ ਮਿਹਰਬਾਨ ਸਿੰਘ ਲਈ ਬੜੀ ਹੈਰਾਨੀ ਭਰੀ ਖ਼ੁਸ਼ੀ ਦਾ ਮੁਕਾਮ ਸੀ। ਉਸ ਦਾ ਮਨ ਇਸ ਵਰਤਾਰੇ ਦੇ ਗੁੱਝੇ ਰਾਜ਼ ਨੂੰ ਜਾਣਨ ਲਈ ਉਤਸੁਕ ਹੋ ਰਿਹਾ ਸੀ, ਪਰ ਉਹ ਸ਼ਿਸ਼ਟਾਚਾਰ ਵੱਸ ਚੁੱਪ ਰਿਹਾ। ਚਾਹ-ਪਾਣੀ ਪੀਂਦਿਆਂ ਜਦ ਰਸਮੀ ਗੱਲਬਾਤ ਹੋਈ ਤਾਂ ਸਰਦਾਰ ਮਿਹਰਬਾਨ ਸਿੰਘ ਨੇ ਆਪਣੀ ਜਗਿਆਸਾ ਅਤੇ ਉਤਸੁਕਤਾ ਵੱਸ ਜਨਰਲ ਅਯੂਬ ਖਾਨ ਨੂੰ ਪੁੱਛਿਆ, "ਜਨਰਲ ਸਾਹਿਬ, ਜੇ ਠੀਕ ਸਮਝੋ ਤਾਂ ਇਹਨਾਂ ਮੂਲ-ਮੰਤਰ ਵਾਲੇ ਫਰੇਮ ਬਾਰੇ ਜ਼ਰੂਰ ਦੱਸੋ ਕਿ ਤੁਸੀਂ ਆਪਣੇ ਡਰਾਇੰਗ ਰੂਮ ਵਿੱਚ ਕਿਉਂ ਲਗਾਏ ਹੋਏ ਹਨ?" ਸਵਾਲ ਸੁਣ ਕੇ ਜਨਰਲ ਅਯੂਬ ਖਾਨ ਨੇ ਮਿੰਟ ਕੁ ਚੁੱਪੀ ਸਾਧੀ ਅਤੇ ਫਿਰ ਬੋਲੇ, "ਇਹ ਪੀਰ ਬਾਬਾ ਨਾਨਕ ਸਾਹਿਬ ਜੀ ਦਾ ਉਹ ਕਲਾਮ ਹੈ, ਜਿਸ ਦੇ ਸਹਾਰੇ ਅੱਜ ਮੈਂ ਰਾਸ਼ਟਰਪਤੀ ਦੀ ਪਦਵੀ ਤੱਕ ਪਹੁੰਚਿਆ ਹਾਂ।
ਜਦ ਸਰਦਾਰ ਮਿਹਰਬਾਨ ਸਿੰਘ ਨੇ ਸਾਰੀ ਗੱਲ ਵਿਸਤਾਰ ਨਾਲ ਦੱਸਣ ਲਈ ਆਖਿਆ ਤਾਂ ਜਨਰਲ ਅਯੂਬ ਖਾਨ ਨੇ ਦੱਸਿਆ, ਮੈਂ ਐਬਟਾਬਾਦ ਸਕੂਲ ਵਿੱਚ ਪੜ੍ਹਿਆ ਕਰਦਾ ਸਾਂ। ਸਭ ਤੋਂ ਨਲਾਇਕ ਵਿਦਿਆਰਥੀ ਹੋਣ ਕਰਕੇ ਮੈਨੂੰ ਹਰ ਰੋਜ਼ ਕਲਾਸ ਵਿੱਚ ਕੁੱਟ ਪੈਂਦੀ ਸੀ। ਇੱਕ ਦਿਨ ਮੈਂ ਸੋਚਿਆ ਕਿ ਮੈਂ ਰੋਜ਼-ਰੋਜ਼ ਕੁੱਟ ਖਾਣ ਨਾਲੋਂ ਤਾਂ ਚੰਗਾ ਹੈ ਕਿ ਸਕੂਲ ਹੀ ਨਹੀਂ ਜਾਂਦੇ। ਘਰ ਅਤੇ ਸਕੂਲ ਦੇ ਰਸਤੇ ਵਿਚਕਾਰ ਗੁਰਦੁਆਰਾ ਸਾਹਿਬ ਸੀ। ਲੁਕਣ ਵਾਸਤੇ ਮੈਂ ਗੁਰਦੁਆਰੇ ਸਾਹਿਬ ਚਲਾ ਗਿਆ। ਇਸ ਗੁਰਦੁਆਰਾ ਸਾਹਿਬ ਜੀ ਦੇ ਬਾਬਾ ਜੀ ਨੇ ਮੈਨੂੰ ਪਛਾਣਦੇ ਸਨ। ਉਹਨਾਂ ਨੇ ਮੈਨੂੰ ਵੇਖ ਲਿਆ ਅਤੇ ਕਹਿਣ ਲੱਗੇ, "ਜੂਬੇ, ਤੂੰ ਕਿੱਧਰ ਤੁਰਿਆ ਫਿਰਦਾ ਏਂ? ਤੇਰਾ ਤਾਂ ਸਕੂਲ ਦਾ ਸਮਾਂ ਹੈ।" ਮੈਂ ਕਿਹਾ, "ਬਾਬਾ ਜੀ, ਮੈਂ ਸਕੂਲ ਨਹੀਂ ਜਾਣਾ, ਮੈਨੂੰ ਤਾਂ ਰੋਜ਼ ਕੁੱਟ ਪੈਂਦੀ ਹੈ, ਮੇਰੇ ਤੋਂ ਰੋਜ਼ ਕੁੱਟ ਨਹੀਂ ਖਾਧੀ ਜਾਂਦੀ।" ਬਾਬਾ ਜੀ ਨੇ ਮੈਨੂੰ ਪਿਆਰ ਨਾਲ ਬੁੱਕਲ ਵਿੱਚ ਲੈ ਕੇ ਸਮਝਾਇਆ, "ਸੂਬਿਆ, ਪੜ੍ਹੀਦਾ ਹੁੰਦਾ ਹੈ, ਪੜ੍ਹਾਈ ਬੜੇ ਕੰਮ ਆਉਂਦੀ ਹੈ।" ਮੈਂ ਫਿਰ ਕਿਹਾ, "ਮੈਥੋਂ ਰੋਜ਼-ਰੋਜ਼ ਕੁੱਟ ਨਹੀਂ ਖਾਧੀ ਜਾਂਦੀ।" ਤਾਂ ਉਹ ਕਹਿਣ ਲੱਗੇ ਕਿ ਜੇ ਤੇਰੀ ਕੁੱਟ ਦਾ ਪ੍ਰਬੰਧ ਕਰ ਦਈਏ, ਫਿਰ ਤਾਂ ਸਕੂਲ ਜਾਵੇਂਗਾ? ਜਦ ਮੈਂ ਕਿਹਾ, "ਹਾਂਜੀ," ਤਾਂ ਆਖਣ ਲੱਗੇ, "ਜਦੋਂ ਸਕੂਲ ਜਾਇਆ ਕਰੇਂ ਨਾ, ਤਾਂ ਮੂਲ ਮੰਤਰ ਦਾ ਪਾਠ ਕਰਦਾ ਜਾਇਆ ਕਰ, ਤੈਨੂੰ ਅੱਜ ਤੋਂ ਬਾਅਦ ਸਕੂਲੋਂ ਕਦੇ ਕੁੱਟ ਨਹੀਂ ਪਵੇਗੀ।" ਮੈਂ ਉਸ ਵੇਲੇ ਮੂਲ ਮੰਤਰ ਦਾ ਪਾਠ ਕਰਦਾ ਸਕੂਲ ਚਲਾ ਗਿਆ। ਉਹ ਪਹਿਲਾ ਦਿਨ ਸੀ ਜਦੋਂ ਮੈਨੂੰ ਸਕੂਲ ਤੋਂ ਕੁੱਟ ਨਹੀਂ ਪਈ। ਮੈਂ ਹਰ ਰੋਜ਼ ਸਕੂਲ ਜਾਂਦਿਆਂ ਮੂਲ ਮੰਤਰ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਦਿਨ ਤੋਂ ਬਾਅਦ ਮੈਨੂੰ ਕਦੇ ਵੀ ਸਕੂਲ ਤੋਂ ਮਾਰ ਨਹੀਂ ਪਈ। ਫਿਰ ਇਮਤਿਹਾਨਾਂ ਦੇ ਦਿਨ ਆ ਗਏ। ਮੈਂ ਬਾਬਾ ਜੀ ਪਾਸ ਬੇਨਤੀ ਕੀਤੀ ਕਿ ਬਾਬਾ ਜੀ, ਕਿਰਪਾ ਕਰੋ, ਮੈਂ ਪਾਸ ਹੋ ਜਾਵਾਂ। ਬਾਬਾ ਜੀ ਕਹਿੰਦੇ, "ਜੂਬਿਆ, ਤੈਨੂੰ ਬਾਬੇ ਨਾਨਕ ਦੇ ਕਲਾਮ ਮੂਲ ਮੰਤਰ ਦੇ ਲੜ ਲਾਇਆ ਹੈ, ਇਸ ਦਾ ਸਹਾਰਾ ਨਾ ਛੱਡੀਂ। ਜਾ, ਜਿਸ ਵੀ ਪਦਵੀ ਤੇ ਪਹੁੰਚਣਾ ਚਾਹੇਂ, ਪਹੁੰਚ ਜਾਵੇਂਗਾ। ਅਗਰ ਜ਼ਿੰਦਗੀ ਵਿੱਚ ਕੋਈ ਔਂਕੜ ਆਵੇ ਨਾ, ਤਾਂ ਬਾਬੇ ਨਾਨਕ ਦੇ ਇਸ ਕਲਾਮ ਨੂੰ ਪੜ੍ਹੀਂ।" ਇੰਨਾ ਆਖਦਿਆਂ ਜਨਰਲ ਅਯੂਬ ਖਾਨ ਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ। ਉਹ ਵੈਰਾਗ ਵਿੱਚ ਆ ਕੇ ਬੋਲੇ, "ਅੱਜ ਅਗਰ ਮੈਂ ਇਸ ਪਦਵੀ ਤੱਕ ਪਹੁੰਚਿਆ ਹਾਂ ਤਾਂ ਇਹ ਸਿਰਫ਼ ਬਾਬੇ ਨਾਨਕ ਦੇ ਇਸ ਕਲਾਮ ਦੇ ਸਹਾਰੇ ਤੇ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।